ਜਾਪਾਨ ਦੇ ਇਸ਼ਿਕਾਵਾ ਪ੍ਰੀਫੈਕਚਰ ਦੇ ਕੁਝ ਹਿੱਸਿਆਂ 'ਚ ਰਿਕਾਰਡ ਮੀਂਹ ਕਾਰਨ ਹੜ੍ਹਾਂ ਤੇ ਜ਼ਮੀਨ ਖਿਸਕਣ ਕਾਰਨ ਛੇ ਲੋਕਾਂ ਦੀ ਮੌਤ ਹੋ ਗਈ ਹੈ ਤੇ ਦਸ ਹੋਰ ਲਾਪਤਾ ਨੇ। ਵਾਜਿਮਾ ਅਤੇ ਸੁਜ਼ੂ ਸ਼ਹਿਰ, ਜੋ ਕਿ ਇੱਕ ਜਨਵਰੀ ਨੂੰ ਖੇਤਰ ਨੂੰ ਤਬਾਹ ਕਰਨ ਵਾਲੇ ਇੱਕ ਘਾਤਕ ਭੂਚਾਲ ਤੋਂ ਅਜੇ ਵੀ ਠੀਕ ਹੋ ਰਹੇ ਨੇ, ਹੜ੍ਹ ਨਾਲ ਸਭ ਤੋਂ ਵੱਧ ਪ੍ਰਭਾਵਿਤ ਨੇ, ਜੋ ਸ਼ਨੀਵਾਰ ਨੂੰ ਸ਼ੁਰੂ ਹੋਇਆ ਸੀ ਤੇ ਸੋਮਵਾਰ ਨੂੰ ਸਥਾਨਕ ਸਮੇਂ ਅਨੁਸਾਰ ਦੁਪਹਿਰ ਤਿੰਨ ਵਜੇ ਤੱਕ ਜਾਰੀ ਰਿਹਾ। ਸਥਾਨਕ ਮੀਡੀਆ ਨੇ ਰਿਪੋਰਟ ਕੀਤੀ ਕਿ ਐਤਵਾਰ ਨੂੰ ਦੋਵਾਂ ਸ਼ਹਿਰਾਂ ਨੇ ਇੱਕ ਔਸਤ ਸਾਲ ਵਿੱਚ ਸਤੰਬਰ ਵਿੱਚ ਆਮ ਤੌਰ ਤੇ ਹੋਣ ਵਾਲੀ ਬਾਰਿਸ਼ ਤੋਂ ਦੁੱਗਣੀ ਮਾਤਰਾ ਨੂੰ ਦੇਖਿਆ। ਰਿਪੋਰਟਾਂ ਵਿੱਚ ਕਿਹਾ ਗਿਆ ਹੈ ਕਿ ਦਰਜਨਾਂ ਦਰਿਆਵਾਂ ਨੇ ਆਪਣੇ ਕਿਨਾਰੇ ਤੋੜ ਦਿੱਤੇ, ਸੜਕਾਂ ਕੱਟ ਦਿੱਤੀਆਂ ਅਤੇ ਪ੍ਰੀਫੈਕਚਰ ਵਿੱਚ ਇੱਕ ਸੌ ਤੋਂ ਵੱਧ ਭਾਈਚਾਰਿਆਂ ਨੂੰ ਅਲੱਗ ਕਰ ਦਿੱਤਾ। ਮਰਨ ਵਾਲੇ ਦੋ ਲੋਕਾਂ ਦੀ ਲਾਸ਼ ਵਾਜਿਮਾ ਵਿੱਚ ਜ਼ਮੀਨ ਖਿਸਕਣ ਨਾਲ ਪ੍ਰਭਾਵਿਤ ਸੁਰੰਗ ਦੇ ਨੇੜੇ ਮਿਲੀ। ਉਹਨਾਂ ਵਿੱਚੋਂ ਇੱਕ ਸੜਕ ਦੀ ਮੁਰੰਮਤ ਦਾ ਕੰਮ ਕਰਨ ਵਾਲਾ ਇੱਕ ਉਸਾਰੀ ਕਰਮਚਾਰੀ ਸੀ। ਜਾਪਾਨ ਟਾਈਮਜ਼ ਨੇ ਸਥਾਨਕ ਅਧਿਕਾਰੀਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਦੋ ਬਜ਼ੁਰਗ ਪੁਰਸ਼ ਅਤੇ ਇੱਕ ਬਜ਼ੁਰਗ ਔਰਤ ਹੋਰ ਮੌਤਾਂ ਵਿੱਚ ਸ਼ਾਮਿਲ ਨੇ। ਜਾਪਾਨ ਦੀ ਮੌਸਮ ਵਿਗਿਆਨ ਏਜੰਸੀ ਨੇ ਸ਼ਨੀਵਾਰ ਨੂੰ ਇਸ਼ਿਕਾਵਾ ਲਈ ਆਪਣੀ ਸਭ ਤੋਂ ਉੱਚੀ ਜਾਨ ਖਤਰੇ ਵਾਲੀ ਚੇਤਾਵਨੀ ਜਾਰੀ ਕੀਤੀ ਤੇ ਇਸ ਨੂੰ ਐਤਵਾਰ ਨੂੰ ਇੱਕ ਨਿਯਮਿਤ ਚੇਤਾਵਨੀ ਵਿੱਚ ਘਟਾ ਦਿੱਤਾ। ਹਾਲਾਂਕਿ ਅਧਿਕਾਰੀਆਂ ਨੇ ਲਗਾਤਾਰ ਚੌਕਸੀ ਰੱਖਣ ਲਈ ਕਿਹਾ ਹੈ, ਕਿਉਂਕਿ ਸੋਮਵਾਰ ਨੂੰ ਘੱਟੋ-ਘੱਟ ਦੁਪਹਿਰ ਤੱਕ ਤੇਜ਼ ਮੀਂਹ ਜਾਰੀ ਰਹਿਣ ਦੀ ਸੰਭਾਵਨਾ ਹੈ। ਹੜ੍ਹ ਦੇ ਪਾਣੀ ਨੇ ਨਵੇਂ ਸਾਲ ਦੇ ਦਿਨ ਆਏ ਭੂਚਾਲ ਵਿੱਚ ਆਪਣੇ ਘਰ ਗੁਆਉਣ ਵਾਲੇ ਲੋਕਾਂ ਲਈ ਬਣਾਏ ਅਸਥਾਈ ਮਕਾਨ ਵੀ ਡੁੱਬ ਗਏ। ਐਨ ਐਚ ਕੇ ਦੁਆਰਾ ਪ੍ਰਸਾਰਿਤ ਫੁਟੇਜ ਵਿੱਚ ਵਜੀਮਾ ਵਿੱਚ ਇੱਕ ਪੂਰੀ ਗਲੀ ਪਾਣੀ ਵਿੱਚ ਡੁੱਬੀ ਦਿਖਾਈ ਦਿੱਤੀ। ਇਹ ਖੇਤਰ ਅਜੇ ਵੀ ਜਨਵਰੀ ਵਿੱਚ ਸੱਤ ਦਸ਼ਮਲਵ ਪੰਜ ਤੀਬਰਤਾ ਦੇ ਸ਼ਕਤੀਸ਼ਾਲੀ ਭੂਚਾਲ ਤੋਂ ਉੱਭਰ ਰਿਹਾ ਹੈ, ਜਿਸ ਵਿੱਚ ਘੱਟੋ-ਘੱਟ ਦੋ ਸੌ ਛੱਤੀ ਲੋਕ ਮਾਰੇ ਗਏ ਸਨ, ਇਮਾਰਤਾਂ ਢਹਿ ਗਈਆਂ ਸਨ ਤੇ ਇੱਕ ਵੱਡੀ ਅੱਗ ਲੱਗ ਗਈ ਸੀ। ਹੋਕੂਰਿਕੂ ਇਲੈਕਟ੍ਰਿਕ ਪਾਵਰ ਕੰਪਨੀ ਦੇ ਅਨੁਸਾਰ ਸੋਮਵਾਰ ਨੂੰ ਲਗਭਗ ਚਾਰ ਹਜ਼ਾਰ ਘਰ ਬਿਜਲੀ ਤੋਂ ਬਿਨਾਂ ਰਹਿ ਗਏ ਸਨ। ਇਸ਼ਿਕਾਵਾ ਦੇ ਚਾਰ ਸ਼ਹਿਰਾਂ ਵਾਜਿਮਾ, ਸੁਜ਼ੂ ਅਤੇ ਨੋਟੋ ਕਸਬੇ ਸਮੇਤ ਦੇ ਚਾਲੀ ਹਜ਼ਾਰ ਤੋਂ ਵੱਧ ਨਿਵਾਸੀਆਂ ਨੂੰ ਹਫ਼ਤੇ ਦੇ ਅੰਤ ਵਿੱਚ ਕੱਢਿਆ ਗਿਆ ਹੈ। ਇੱਕ ਨਿਊਜ਼ ਏਜੰਸੀ ਨੇ ਕਿਹਾ ਕਿ ਇਸ਼ਿਕਾਵਾ ਦੇ ਉੱਤਰ ਵਿੱਚ ਨਿਗਾਟਾ ਅਤੇ ਯਾਮਾਗਾਟਾ ਪ੍ਰੀਫੈਕਚਰ ਵਿੱਚ ਹੋਰ ਸੋਲਾਂ ਹਜ਼ਾਰ ਨਿਵਾਸੀਆਂ ਨੂੰ ਵੀ ਖਾਲੀ ਕਰਨ ਲਈ ਕਿਹਾ ਗਿਆ ਹੈ। ਜਾਪਾਨ ਦੇ ਇਸ਼ਿਕਾਵਾ ਪ੍ਰੀਫੈਕਚਰ ਦੇ ਕੁਝ ਹਿੱਸਿਆਂ 'ਚ ਰਿਕਾਰਡ ਮੀਂਹ ਕਾਰਨ ਹੜ੍ਹਾਂ ਤੇ ਜ਼ਮੀਨ ਖਿਸਕਣ ਕਾਰਨ ਛੇ ਲੋਕਾਂ ਦੀ ਮੌਤ ਹੋ ਗਈ ਹੈ ਤੇ ਦਸ ਹੋਰ ਲਾਪਤਾ ਨੇ। ਵਾਜਿਮਾ ਅਤੇ ਸੁਜ਼ੂ ਸ਼ਹਿਰ, ਜੋ ਕਿ ਇੱਕ ਜਨਵਰੀ ਨੂੰ ਖੇਤਰ ਨੂੰ ਤਬਾਹ ਕਰਨ ਵਾਲੇ ਇੱਕ ਘਾਤਕ ਭੂਚਾਲ ਤੋਂ ਅਜੇ ਵੀ ਠੀਕ ਹੋ ਰਹੇ ਨੇ, ਹੜ੍ਹ ਨਾਲ ਸਭ ਤੋਂ ਵੱਧ ਪ੍ਰਭਾਵਿਤ ਨੇ, ਜੋ ਸ਼ਨੀਵਾਰ ਨੂੰ ਸ਼ੁਰੂ ਹੋਇਆ ਸੀ ਤੇ ਸੋਮਵਾਰ ਨੂੰ ਸਥਾਨਕ ਸਮੇਂ ਅਨੁਸਾਰ ਦੁਪਹਿਰ ਤਿੰਨ ਵਜੇ ਤੱਕ ਜਾਰੀ ਰਿਹਾ। ਸਥਾਨਕ ਮੀਡੀਆ ਨੇ ਰਿਪੋਰਟ ਕੀਤੀ ਕਿ ਐਤਵਾਰ ਨੂੰ ਦੋਵਾਂ ਸ਼ਹਿਰਾਂ ਨੇ ਇੱਕ ਔਸਤ ਸਾਲ ਵਿੱਚ ਸਤੰਬਰ ਵਿੱਚ ਆਮ ਤੌਰ ਤੇ ਹੋਣ ਵਾਲੀ ਬਾਰਿਸ਼ ਤੋਂ ਦੁੱਗਣੀ ਮਾਤਰਾ ਨੂੰ ਦੇਖਿਆ। ਰਿਪੋਰਟਾਂ ਵਿੱਚ ਕਿਹਾ ਗਿਆ ਹੈ ਕਿ ਦਰਜਨਾਂ ਦਰਿਆਵਾਂ ਨੇ ਆਪਣੇ ਕਿਨਾਰੇ ਤੋੜ ਦਿੱਤੇ, ਸੜਕਾਂ ਕੱਟ ਦਿੱਤੀਆਂ ਅਤੇ ਪ੍ਰੀਫੈਕਚਰ ਵਿੱਚ ਇੱਕ ਸੌ ਤੋਂ ਵੱਧ ਭਾਈਚਾਰਿਆਂ ਨੂੰ ਅਲੱਗ ਕਰ ਦਿੱਤਾ। ਮਰਨ ਵਾਲੇ ਦੋ ਲੋਕਾਂ ਦੀ ਲਾਸ਼ ਵਾਜਿਮਾ ਵਿੱਚ ਜ਼ਮੀਨ ਖਿਸਕਣ ਨਾਲ ਪ੍ਰਭਾਵਿਤ ਸੁਰੰਗ ਦੇ ਨੇੜੇ ਮਿਲੀ। ਉਹਨਾਂ ਵਿੱਚੋਂ ਇੱਕ ਸੜਕ ਦੀ ਮੁਰੰਮਤ ਦਾ ਕੰਮ ਕਰਨ ਵਾਲਾ ਇੱਕ ਉਸਾਰੀ ਕਰਮਚਾਰੀ ਸੀ।
ਜਾਪਾਨ ਟਾਈਮਜ਼ ਨੇ ਸਥਾਨਕ ਅਧਿਕਾਰੀਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਦੋ ਬਜ਼ੁਰਗ ਪੁਰਸ਼ ਅਤੇ ਇੱਕ ਬਜ਼ੁਰਗ ਔਰਤ ਹੋਰ ਮੌਤਾਂ ਵਿੱਚ ਸ਼ਾਮਿਲ ਨੇ। ਜਾਪਾਨ ਦੀ ਮੌਸਮ ਵਿਗਿਆਨ ਏਜੰਸੀ ਨੇ ਸ਼ਨੀਵਾਰ ਨੂੰ ਇਸ਼ੀਕਾਵਾ ਲਈ ਆਪਣੀ ਸਭ ਤੋਂ ਉੱਚੀ ਜਾਨ ਖਤਰੇ ਵਾਲੀ ਚੇਤਾਵਨੀ ਜਾਰੀ ਕੀਤੀ ਤੇ ਇਸ ਨੂੰ ਐਤਵਾਰ ਨੂੰ ਇੱਕ ਨਿਯਮਿਤ ਚੇਤਾਵਨੀ ਵਿੱਚ ਘਟਾ ਦਿੱਤਾ। ਹਾਲਾਂਕਿ ਅਧਿਕਾਰੀਆਂ ਨੇ ਲਗਾਤਾਰ ਚੌਕਸੀ ਰੱਖਣ ਲਈ ਕਿਹਾ ਹੈ, ਕਿਉਂਕਿ ਸੋਮਵਾਰ ਨੂੰ ਘੱਟੋ-ਘੱਟ ਦੁਪਹਿਰ ਤੱਕ ਤੇਜ਼ ਮੀਂਹ ਜਾਰੀ ਰਹਿਣ ਦੀ ਸੰਭਾਵਨਾ ਹੈ। ਹੜ੍ਹ ਦੇ ਪਾਣੀ ਨੇ ਨਵੇਂ ਸਾਲ ਦੇ ਦਿਨ ਆਏ ਭੂਚਾਲ ਵਿੱਚ ਆਪਣੇ ਘਰ ਗੁਆਉਣ ਵਾਲੇ ਲੋਕਾਂ ਲਈ ਬਣਾਏ ਅਸਥਾਈ ਮਕਾਨ ਵੀ ਡੁੱਬ ਗਏ। ਐਨ ਐਚ ਕੇ ਦੁਆਰਾ ਪ੍ਰਸਾਰਿਤ ਫੁਟੇਜ ਵਿੱਚ ਵਜੀਮਾ ਵਿੱਚ ਇੱਕ ਪੂਰੀ ਗਲੀ ਪਾਣੀ ਵਿੱਚ ਡੁੱਬੀ ਦਿਖਾਈ ਦਿੱਤੀ। ਇਹ ਖੇਤਰ ਅਜੇ ਵੀ ਜਨਵਰੀ ਵਿੱਚ ਸੱਤ ਦਸ਼ਮਲਵ ਪੰਜ ਤੀਬਰਤਾ ਦੇ ਸ਼ਕਤੀਸ਼ਾਲੀ ਭੂਚਾਲ ਤੋਂ ਉੱਭਰ ਰਿਹਾ ਹੈ, ਜਿਸ ਵਿੱਚ ਘੱਟੋ-ਘੱਟ ਦੋ ਸੌ ਛੱਤੀ ਲੋਕ ਮਾਰੇ ਗਏ ਸਨ, ਇਮਾਰਤਾਂ ਢਹਿ ਗਈਆਂ ਸਨ ਤੇ ਇੱਕ ਵੱਡੀ ਅੱਗ ਲੱਗ ਗਈ ਸੀ। ਹੋਕੁਰਿਕੂ ਇਲੈਕਟ੍ਰਿਕ ਪਾਵਰ ਕੰਪਨੀ ਦੇ ਅਨੁਸਾਰ ਸੋਮਵਾਰ ਨੂੰ ਲਗਭਗ ਚਾਰ ਹਜ਼ਾਰ ਘਰ ਬਿਜਲੀ ਤੋਂ ਬਿਨਾਂ ਰਹਿ ਗਏ ਸਨ। ਇਸ਼ਿਕਾਵਾ ਦੇ ਚਾਰ ਸ਼ਹਿਰਾਂ ਵਾਜਿਮਾ, ਸੁਜ਼ੂ ਅਤੇ ਨੋਟੋ ਕਸਬੇ ਸਮੇਤ ਦੇ ਚਾਲੀ ਹਜ਼ਾਰ ਤੋਂ ਵੱਧ ਨਿਵਾਸੀਆਂ ਨੂੰ ਹਫ਼ਤੇ ਦੇ ਅੰਤ ਵਿੱਚ ਕੱਢਿਆ ਗਿਆ ਹੈ। ਇੱਕ ਨਿਊਜ਼ ਏਜੰਸੀ ਨੇ ਕਿਹਾ ਕਿ ਇਸ਼ਿਕਾਵਾ ਦੇ ਉੱਤਰ ਵਿੱਚ ਨਿਗਾਟਾ ਅਤੇ ਯਾਮਾਗਾਟਾ ਪ੍ਰੀਫੈਕਚਰ ਵਿੱਚ ਹੋਰ ਸੋਲਾਂ ਹਜ਼ਾਰ ਨਿਵਾਸੀਆਂ ਨੂੰ ਵੀ ਖਾਲੀ ਕਰਨ ਲਈ ਕਿਹਾ ਗਿਆ ਹੈ।